ਇਹ ਵੀਡੀਓ ਉਹਨਾਂ ਲਈ ਹੈ ਜਿਹੜੇ ਜੰਗ ਨੂੰ ਮਜ਼ਾਕ 'ਚ ਲੈ ਰਹੇ ਨੇ, ਜਿਨ੍ਹਾਂ ਨੂੰ ਲੱਗਦਾ ਟਾਹਣੀਆਂ ਬਣਾ ਕੇ ਬੈਠਦੇ ਆ ਜੇਕਰ ਬਲੈਕ ਆਊਟ ਹੋਇਆ ਹੈ। ਉਸ ਟਾਈਮ
तो मैं तो बाहर में सोया था डेढ़ बजे, ये सुते ही पर डे गया।
ਆ ਕੇ ਸੁੱਤੇ ਪਿਆਂ ਤੇ
हाँ जी, तब फिर मैं तब अंदर आया दौड़ के मैं।
ਦੌੜ ਕੇ ਅੰਦਰ ਆਏ।
हाँ जी।
ਇੱਕ ਉਧਰਲੇ ਬੰਨੇ ਉਹ ਕੰਧ ਹੈ ਪੂਰੀ ਦੀ ਪੂਰੀ ਬਿਲਡਿੰਗ ਦੀ, ਉਸ ਤੇ ਵੱਜੇ ਹੋਏ ਸ਼ਰਿਆਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਮਨੁੱਖੀ ਸਰੀਰ ਦਾ ਕੀ ਹੋਊਗਾ। ਇਸ ਕਰਕੇ ਭਾਈ ਇਸ ਚੀਜ਼ ਨੂੰ ਮਜ਼ਾਕ 'ਚ ਬਿਲਕੁਲ ਨਾ ਲਿਆ ਜਾਵੇ। ਤੈਨੂੰ ਚੀਜ਼ ਡਿੱਗੀ, ਫਿਰ ਸਵੇਰੇ ਵੀ ਕੁਝ ਹੋਇਆ ਸੀ?
ਸਵੇਰੇ ਵੀ ਹਾਂਜੀ, ਉੱਥੇ ਖੂਹਾਂ ਤੇ ਹੋਇਆ।
ਅੱਛਾ,
ਉਹ ਤਾਂ ਕਹਿੰਦੇ ਇਦਾਂ ਥੱਲੇ ਡਿੱਗ ਕੇ ਨਾ, ਸਾਨੂੰ ਹੁਣੇ ਦੱਸ ਕੇ ਗਏ ਆ, ਕਹਿੰਦੇ ਇਦਾਂ ਖੇਤ ਦੇ ਵਿੱਚ ਡਿੱਗਿਆ, ਡੱਕ ਕੇ ਫੇਰ ਤਾਂ ਚੜ ਗਿਆ।
ਹਾਂ,
ਬਾਅਦ ਵਿੱਚ ਧਮਾਕਾ ਇੰਨੀ ਜ਼ੋਰ ਨਾਲ ਹੋਇਆ, ਸਾਡੇ ਸਾਰੇ ਦਰਵਾਜ਼ੇ ਇੱਦਾਂ ਖੜਕੇ ਜਿੱਦਾਂ ਭੁਚਾਲ ਆਇਆ ਹੁੰਦਾ ਨਾ।
ਠੀਕ ਹੈ।
ਅਤੇ ਜਦੋਂ ਅਸੀਂ ਦੇਖਿਆ ਬਾਹਰ ਆ ਕੇ, ਸਾਡੇ ਇੱਥੇ ਧੂੰਆਂ ਧੂੰਆਂ ਜਿਹਾ ਹੋਇਆ ਸੀਗਾ।
ਇੱਕ ਘਰ ਦੇ ਚਾਰ ਬੰਦੇ ਆ, ਦੇਖ ਲਓ, ਇੱਕ ਪਿਓ, ਪੁੱਤ, ਗਾਂ ਦੋ ਮੁੰਡੇ, ਸਾਰੇ ਉੱਥੇ ਸੀ ਅਫਸਰ ਬਣਿਆ।
ਹੂੰ, ਅੱਛਾ,
ਉਹ ਚਾਰੇ ਹੀ ਮੁੱਕ ਗਏ, ਚੌਂ ਦੀਆਂ ਲਾਸ਼ਾਂ ਆਈਆਂ ਤੇ ਉਹ ਵਿਚਾਰੀਆਂ ਰੋਂਦੀਆਂ ਫਿਰਦੀਆਂ।
ਸ਼ਹੀਦ।
ਹਾਂਜੀ, ਸ਼ਹੀਦ ਹੋ ਗਏ।
ਮੀਟਿੰਗਾਂ ਕਰ ਲੈਂਦੇ ਇਹਦੇ ਅੰਦਰ ਬੈਠ ਕੇ।
ਅਗਲੇ ਮੀਟਿੰਗਾਂ ਕਰ ਲੈਂਦੇ ਆ, ਚਲੋ ਜੀ ਆਪਾਂ ਸਾਡੇ ਤੇ ਕਿਹੜਾ ਬੰਬ ਡਿੱਗਣੇ ਕਹਿਣਾ, ਡਿੱਗਣੇ ਤਾਂ ਜਨਤਾ ਗਰੀਬ ਤੇ ਆ, ਉਹਨਾਂ ਤੇ ਨਹੀਂ ਡਿੱਗਣੇ।
ਹਾਂ ਹਾਂ,
ਉਹਨਾਂ ਤੇ ਡਿੱਗੇ ਇੱਕ ਵਾਰੀ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਏਦਾਂ ਆਹ ਹਾਲਤ ਹੁੰਦੀ ਆ।
ਉਹ ਕਹੇ ਸਾਹਮਣੇ ਕੰਧ ਹੀ ਸਾਰਾ ਕੁਝ ਦੱਸ ਰਹੀ ਕਿੱਦਾਂ ਛਰਰੇ ਲੱਗੇ ਨੇ।
ਦੱਸਣ ਡਈ ਆ।
ਆਮ ਬੰਦਾ ਤਾਂ ਵੈਸੇ ਹੀ ਰਗੜਿਆ ਜਾਊ ਜੇ ਇੰਨੇ ਕੁ ਛਰਰੇ ਲੱਗ।
ਹਾਂ, ਬਹੁਤ। ਉਹ ਤਾਂ ਗਰੀਬ ਬੰਦਾ ਤਾਂ ਉੱਤੇ ਮਰ ਜਾਊ, ਇੱਕ ਰਹਿਣਾ ਲੱਗਣ ਤੇ ਮਰ ਜਾਣਾ, ਇੰਨੇ ਖਤਰਨਾਕ ਰਹਿਣੇ ਆ।
ਹੂੰ, ਸਹੀ ਗੱਲ। ਹਾਂ
ਅਸੀਂ ਤਾਂ ਹੁਣ ਦੇਖੇ, ਅੱਖੀਂ ਦੇਖਿਆ ਸਾਰਾ ਕੁਝ, ਐਡੇ ਐਡੇ ਵੱਡੇ ਪਲੇਟਾਂ।
ਹਾਂ, ਕੁਝ ਹੋਇਆ ਇੱਕ ਵਾਰ ਦੇ ਲਈ ਦਿਲ 'ਚ ਕੀ ਆਇਆ ਵੀ ਕੀ ਹੋ ਗਿਆ?
ਬਹੁਤ ਮਾੜਾ ਆਇਆ ਵੀ ਹੁਣ ਤਾਂ ਗਏ।
ਹਾਂ ਹਾਂ। ਇਹ ਵੀਡੀਓ ਉਹਨਾਂ ਲਈ ਹੈ ਜਿਹੜੇ ਜੰਗ ਨੂੰ ਮਜ਼ਾਕ 'ਚ ਲੈ ਰਹੇ ਨੇ, ਜਿਨ੍ਹਾਂ ਨੂੰ ਲੱਗਦਾ ਟਾਹਣੀਆਂ ਬਣਾ ਕੇ ਬੈਠਦੇ ਆ ਜੇਕਰ ਬਲੈਕ ਆਊਟ ਹੋਇਆ ਤੇ ਨਾਲ ਦੀ ਨਾਲ ਆਨੰਦ ਲੈਂਦੇ ਫਿਰ ਰਹੇ ਨੇ। ਇਹ ਕਹਿ ਰਹੇ ਨੇ ਕਿ ਕੁਝ ਨਹੀਂ ਹੁੰਦਾ, ਇਹ ਗੱਲਾਂ ਹੀ ਨੇ, ਇਹ ਤਾਂ ਸਿਰਫ ਦੋਨੋਂ ਦੇਸ਼ ਆਪਸ ਦੇ ਵਿੱਚ ਖੇਡ ਰਹੇ ਨੇ। ਤੁਹਾਨੂੰ ਤਸਵੀਰ ਦਿਖਾਉਣੀ ਹੈ, ਇੱਕ ਪ੍ਰਵਾਸੀ ਬਾਈ ਇੱਥੇ ਕੰਮ ਕਰਦਾ ਹੈ, ਕੰਗਣੀਵਾਲ ਪਿੰਡ ਦੇ ਵਿੱਚ ਮੌਜੂਦ ਆ, ਕਿਉਂਕਿ ਇੱਥੇ ਬੀਤੀ ਰਾਤ ਧਮਾਕਾ ਖੇਜ਼ ਸਮੱਗਰੀ ਡਿੱਗੀ ਜਿਸ ਤੋਂ ਬਾਅਦ ਬਹੁਤ ਸਾਰਾ ਨੁਕਸਾਨ ਹੋਇਆ। भाई आपका नाम क्या है?
मेरा नाम है सकिंदर।
सतिन सचेंद्र, ठीक है।
सकेंदर सकेंदर।
तो ये आपके ये चोटें लगी हैं यहाँ पर, यहाँ पर और यहाँ, कैसे लगी हैं ये बताना जरा।
तो जोर से धमाके आया था, उसके फूटने के बाद मेरे को चोट लगा है।
ਅੱਛਾ, ਤੇ ਕਿੱਥੇ ਸੀ ਤੁਸੀਂ ਕਿਸ ਉਸ ਟਾਈਮ?
तो मैं तो बाहर में सोया था डेढ़ बजे।
ਬਾਹਰ ਸੁੱਤੇ ਸੀ ਖੁੱਲੇ 'ਚ?
हाँ जी, हाँ जी।
ਹੋਰ ਕੌਣ ਕੌਣ ਸੀ ਨਾਲ ਤੁਹਾਡੇ ਸੁੱਤਾ?
सारे बच्चे भी सीगा, मुंडा भी सारे सोए था बाहर।
ਹਾਂ, ਹੋਰ ਕਿਸੇ ਦੇ ਤਾਂ ਨਹੀਂ ਲੱਗੀ ਸੱਟ?
नहीं, किसी का नहीं लगा, बाकी मेरे के चोट लगा है खाली।
ਅੱਛਾ, ਠੀਕ ਹੈ।
हाँ जी।
ਕਿੰਨੀ ਕੁ ਲੱਗੀ ਆ ਸੱਟ, ਕਿੱਥੇ ਕਿੱਥੇ ਕੀ ਕੀ ਲੱਗਾ?
पूरे लगा, तीन जगह सट लग गया मेरे के।
ਟਾਂਕੇ ਵੀ ਲੱਗੇ ਕਿਤੇ ਕਿ ਬਚਾ ਹੈ?
नहीं, टांका तो सारे में लगा है। हाँ हाँ जी।
ਅੱਛਾ, ਸਾਰੇ ਹੀ ਲੱਗਾ। ਠੀਕ। ਹੋਇਆ ਕੀ, ਕੀ ਮਹਿਸੂਸ ਹੋਇਆ ਜਦੋਂ ਇਹ ਹੋਇਆ ਹਮਲਾ? ਜਾਂ ਤੁਹਾਨੂੰ ਪਹਿਲਾਂ ਪਤਾ ਲੱਗ ਗਿਆ ਸੀ ਜਾਂ ਤੁਸੀਂ ਉੱਠ ਕੇ ਤੁਰ ਪਏ ਸੀ, ਭੱਜ ਪਏ ਸੀ, ਜਾਂ ਫਿਰ ਸੁੱਤਿਆਂ ਤੇ ਡਿੱਗਿਆ ਆ ਕੇ?
नहीं, ये सुते ही पर डे गया।
ਸੁੱਤੇ ਪਿਆਂ ਤੇ
हाँ जी, तब फिर मैं तब अंदर आया दौड़ के मैं।
ਦੌੜ ਕੇ ਅੰਦਰ ਆਏ।
हाँ जी।
ਠੀਕ ਹੈ, ਠੀਕ ਹੈ।
तो
ਸੋ ਰਾਤ ਦੇ ਟਾਈਮ ਤੁਹਾਨੂੰ ਹਸਪਤਾਲ ਫਿਰ ਪਿੰਡ ਵਾਲੇ ਹੀ ਲੈ ਕੇ ਗਏ?
हाँ जी, एम्बुलेंस से गए थे।
ਐਂਬੂਲੈਂਸ।
हाँ जी।
ਇੱਕ ਚੀਜ਼ ਤੇ ਜ਼ਰੂਰ ਤੁਸੀਂ ਗੱਲ ਦੱਸਿਓ ਕਿ ਸਾਰੇ ਪ੍ਰਵਾਸੀ ਮਜ਼ਦੂਰ ਤਾਂ ਰੇਲਵੇ ਸਟੇਸ਼ਨ ਭਰਿਆ ਪਿਆ, ਉਹ ਵਾਪਸ ਜਾਈ ਜਾਂਦੇ ਆ, ਕਹਿੰਦੇ ਇੱਥੇ ਮਾਹੌਲ ਨਹੀਂ ਸਹੀ। ਤੁਹਾਨੂੰ ਨਹੀਂ ਲੱਗਾ ਕਿ ਮਾਹੌਲ ਨਹੀਂ ਸਹੀ, ਚਲੇ ਜਾਣਾ ਚਾਹੀਦਾ ਜਾਂ ਇੱਦਾਂ?
तो सोचते थे जाने के लिए, लेकिन अभी तो और माहौल ज़्यादा ख़राब हो गया, तो हम इस रुक गए कि चलो उधर बीच में कांड न और हो जाए ज़्यादा, ता करके हम लोग रुक गए।
ਅੱਛਾ, ਵੈਸੇ ਜਾਣ ਬਾਰੇ ਸੋਚਿਆ ਸੀ।
हाँ जी।
ਠੀਕ ਹੈ। ਸੋ ਆਹ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ, ਇਹ ਸਚੇਂਦਰ ਬਾਈ ਹੁਣੀ ਨੇ। ਤਾਂ ਇਹ ਕੰਗਣੀਵਾਲ ਪਿੰਡ ਹੈ, ਇਸ ਦੇ ਵਿੱਚ ਬੀਤੀ ਰਾਤ ਜਦੋਂ ਧਮਾਕਾ ਹੁੰਦਾ ਹੈ, ਧਮਾਕਾ ਖੇਜ਼ ਸਮੱਗਰੀ ਇੱਥੇ ਦੋ ਵਾਰ ਡਿੱਗੀ ਹੈ, ਇੱਕ ਵਾਰੀ ਵੀ ਨਹੀਂ। ਇੱਕ ਵਾਰ ਰਾਤ ਡੇਢ ਵਜੇ ਦਾ ਸਮਾਂ ਸੀ ਤੇ ਦੂਸਰੀ ਵਾਰ ਸਵੇਰੇ ਕਹਿੰਦੇ ਨੇ ਸੱਤ ਕੁ ਵਜੇ ਦਾ ਸਮਾਂ ਸੀ। ਉਹ ਆਪਾਂ ਕਿਸੇ ਪਿੰਡ ਵਾਸੀ ਤੋਂ ਪੁੱਛਦੇ ਹਾਂ ਐਕਚੁਅਲ ਡਾਟਾ ਕੀ ਹੈ। ਤੁਸੀਂ ਇਹਨਾਂ ਦੇ ਨਾਲ ਹੀ ਇੱਥੇ ਹੀ ਰਹਿੰਦੇ ਹੋ ਜੀ?
हाँ, उसके
ਤੁਹਾਨੂੰ ਕੁਝ ਪਤਾ ਲੱਗਾ ਕਿੱਦਾਂ ਕੀ ਹੋਇਆ ਸੀਗਾ?
उसके घर वाला।
अच्छा, घर वाले हो, ठीक है।
हाँ।
तो कैसे हुआ? आपको पहले जाग आ गई थी जब या धमाका होने के बाद, चोट लगने के बाद पता लगा?
नहीं, जब धमाका हुआ तो हम उठे तो सारे नियाना को उठाइए, अपना घर वाला को उठाइए, फिर अंदर लेके आए।
हम्म। तो घर वाले के चोट लग गई थी तब तक?
हाँ, चोट लगे, ब्लेड निकले लगा था।
लगा क्या था? लगा शीशा लगा या फिर कोई और चीज लगी? कोई ਸ਼ੀਸ਼ਾ ਲਗਾ।
शीशा लगा था। हाँ।
ਠੀਕ ਹੈ, ਠੀਕ ਹੈ, ਸ਼ੁਕਰੀਆ। ਸੋ ਇਹ ਹਾਲਾਤ ਨੇ, ਤੁਸੀਂ ਇਸ ਚੀਜ਼ ਨੂੰ ਮਜ਼ਾਕ 'ਚ ਬਿਲਕੁਲ ਵੀ ਨਾ ਲਓ ਕਿ ਭਾਈ ਕੀ ਹੁੰਦਾ, ਅਸੀਂ ਤਾਂ ਘੁੰਮ ਫਿਰ ਸਕਦੇ ਹਾਂ, ਅਸੀਂ ਬਾਹਰ ਘੁੰਮਦੇ ਹਾਂ, ਅਸੀਂ ਬਾਹਰ ਢਾਣੀਆਂ ਬਣਾ ਕੇ ਬੈਠਦੇ ਹਾਂ ਕਿ ਦੇਖਦੇ ਹਾਂ ਕਿ ਕੀ ਕੁਝ ਮਾਹੌਲ ਹੈ। ਤੁਸੀਂ ਜਦੋਂ ਫੋਨ ਕੱਢ ਕੇ ਵੀਡੀਓ ਬਣਾਉਂਦੇ ਹੋ ਅਸਮਾਨ ਦੇ ਵਿੱਚ, ਉਹ ਦੇਖਣ ਨੂੰ ਤਾਂ ਤੁਹਾਨੂੰ ਚੰਗੀ ਲੱਗ ਸਕਦੀ ਹੈ, ਤੁਸੀਂ ਦਸ ਬੰਦਿਆਂ ਨੂੰ ਕਹਿ ਸਕਦੇ ਹੋ ਕਿ ਇਹ ਵੀਡੀਓ ਮੈਂ ਬਣਾਈ ਹੈ, ਪਰ ਜੇਕਰ ਉਸ ਦੇ ਵਿੱਚ ਤੁਸੀਂ ਨੁਕਸਾਨੇ ਜਾਂਦੇ ਹੋ ਤਾਂ ਤੁਹਾਡੇ ਪਰਿਵਾਰ ਨੂੰ ਪਤਾ ਹੈ, ਤੁਹਾਨੂੰ ਪਤਾ ਹੈ ਕਿ ਵਿਪਤਾ ਕਿੰਨੀ ਵੱਡੀ ਪੈਣੀ ਹੈ। ਜੰਗ ਦਾ ਸ਼ਬਦ ਬੋਲ ਦੇਣਾ ਢਾਈ ਅੱਖਰਾਂ ਦਾ ਬਹੁਤ ਸੌਖਾ ਹੁੰਦਾ, ਪਰ ਉਸ ਨੂੰ ਭੁਗਤਣ ਵਾਲੇ ਜਾਣਦੇ ਨੇ ਕਿ ਇਹ ਜੰਗ ਕਿੰਨੀ ਮਹਿੰਗੀ ਪੈਂਦੀ ਹੈ। ਪੰਜਾਬ ਇਸ ਦਾ ਭੁਗਤ ਭੋਗੀ ਰਿਹਾ ਤੇ ਬਣ ਵੀ ਰਿਹਾ। ਉਹ ਤਸਵੀਰਾਂ ਤੁਹਾਡੇ ਸਾਹਮਣੇ ਨੇ। ਆਜੋ ਕੁਝ ਹੋਰ ਤਸਵੀਰਾਂ ਤੁਹਾਨੂੰ ਇੱਧਰ ਵਿਖਾਉਂਦੇ ਹਾਂ। ਤੁਹਾਡੇ ਸਾਰਿਆਂ ਤੱਕ ਇਹ ਜਾਣਕਾਰੀ ਤਾਂ ਪਹੁੰਚ ਹੀ ਗਈ ਹੋਊਗੀ ਕਿ ਭਾਰਤ ਪਾਕ ਆਪਸ ਦੇ ਵਿੱਚ ਜੰਗ ਦੇ ਮੈਦਾਨ 'ਚ ਉਤਰੇ ਹੋਏ ਨੇ, ਲਗਾਤਾਰ ਹਮਲੇ ਹੁੰਦੇ ਨੇ, ਉਹ ਵੀ ਦੇਰ ਰਾਤ ਨੂੰ। ਮੇਰੇ ਪਿੱਛੇ ਤਸਵੀਰ ਦੇਖ ਰਹੇ ਹੋ, ਇਹ ਕਾਰ ਹੈ ਜਿਸ ਦੇ ਉੱਪਰ ਨੁਕਸਾਨ ਹੋਇਆ ਖਾਸਾ, ਕਿਉਂਕਿ ਇੱਥੇ ਇੱਕ ਧਮਾਕਾ ਖੇਜ਼ ਸਮੱਗਰੀ ਡਿੱਗੀ ਸੀ। ਇਹੀ ਦੱਸਣ ਲਈ ਤੁਹਾਨੂੰ ਇਹ ਚੀਜ਼ਾਂ ਦਿਖਾ ਰਹੇ ਹਾਂ ਕਿ ਇਹ ਚੀਜ਼ਾਂ ਕਿੰਨੀਆਂ ਖਤਰਨਾਕ ਹੁੰਦੀਆਂ ਨੇ। ਡਰਾਉਣਾ ਸਾਡਾ ਕੰਮ ਨਹੀਂ ਹੈ, ਪਰ ਸੁਚੇਤ ਕਰ ਰਹੇ ਹਾਂ, ਐਜੂਕੇਟ ਕਰ ਰਹੇ ਹਾਂ। ਇਹ ਦੇਖ ਰਹੇ ਹੋ ਇਹ ਕਿੰਨਾ ਖਤਰਨਾਕ ਮੰਜ਼ਰ ਹੋਊਗਾ। ਇਹ ਲੋਹੇ ਦੀਆਂ ਚੀਜ਼ਾਂ ਨੇ ਬਣੀਆਂ ਹੋਈਆਂ ਜਿਹੜੀਆਂ ਇਸ ਤਰੀਕੇ ਦੇ ਨਾਲ ਪਾਟ ਜਾਂਦੀਆਂ ਨੇ, ਪਰ ਜੇਕਰ ਇੱਕ ਮਨੁੱਖ ਹੋਵੇ ਉਹਦਾ ਕੀ ਹਾਲ ਹੋਊਗਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਇੱਕ ਉਧਰਲੇ ਬੰਨੇ ਉਹ ਕੰਧ ਹੈ ਪੂਰੀ ਦੀ ਪੂਰੀ ਬਿਲਡਿੰਗ ਦੀ, ਉਸ ਤੇ ਵੱਜੇ ਹੋਏ ਸ਼ਰਿਆਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਮਨੁੱਖੀ ਸਰੀਰ ਦਾ ਕੀ ਹੋਊਗਾ। ਇਸ ਕਰਕੇ ਭਾਈ ਇਸ ਚੀਜ਼ ਨੂੰ ਮਜ਼ਾਕ 'ਚ ਬਿਲਕੁਲ ਨਾ ਲਿਆ ਜਾਵੇ ਵੀ ਭਾਈ ਜੇਕਰ ਬਲੈਕ ਆਊਟ ਹੈ ਅਸੀਂ ਢਾਣੀਆਂ ਬਣਾ ਕੇ ਕਿਤੇ ਵੀ ਬੈਠ ਜਾਈਏ, ਕਿਤੇ ਵੀ ਆਨੰਦ ਦੇ ਨਾਲ ਬੈਠਦੇ ਹਾਂ, ਅਸੀਂ ਫੋਨ ਚਲਾਉਂਦੇ ਹਾਂ, ਗੱਲਾਂ ਕਰਦੇ ਹਾਂ, ਇਹ ਚੀਜ਼ਾਂ ਕਰਦੀਆਂ ਸ਼ੋਭਾ ਨਹੀਂ ਦਿੰਦੀਆਂ। ਇਹ ਹਾਲਾਤ ਇਸ ਸਮੇਂ ਇਹੋ ਜਿਹੇ ਨਹੀਂ ਨੇ ਕਿ ਤੁਸੀਂ ਕਿਤੇ ਵੀ ਬੈਠ ਕੇ ਆਨੰਦ ਮਾਣ ਸਕੋ ਵੀ ਭਾਈ ਕੀ ਹੋਣ ਲੱਗਾ, ਇੱਥੇ ਕੁਝ ਨਹੀਂ ਹੋਣਾ। ਇੱਥੇ ਦੋ ਹਮਲੇ ਹੋਏ ਨੇ। ਆਪਾਂ ਬਾਈ ਹੁਣਾਂ ਤੋਂ ਪੁੱਛ, ਆਂਟੀ ਜੀ ਕਹਿੰਦੇ ਦੋ ਵਾਰ ਹਮਲਾ ਹੋਇਆ ਇੱਥੇ, ਪਹਿਲਾਂ ਰਾਤ ਨੂੰ ਚੀਜ਼ ਡਿੱਗੀ, ਫਿਰ ਸਵੇਰੇ ਵੀ ਕੁਝ ਹੋਇਆ?
ਸਵੇਰੇ ਵੀ ਹਾਂਜੀ, ਉੱਥੇ ਖੂਹਾਂ ਤੇ ਹੋਇਆ।
ਅੱਛਾ।
ਉਹ ਤਾਂ ਕਹਿੰਦੇ ਏਦਾਂ ਥੱਲੇ ਡਿੱਗ ਕੇ ਨਾ, ਸਾਨੂੰ ਹੁਣ ਇਹ ਦੱਸ ਕੇ ਗਏ ਆ, ਕਹਿੰਦੇ ਏਦਾਂ ਖੇਤ ਦੇ ਵਿੱਚ ਡਿੱਗਿਆ, ਡੱਕ ਕੇ ਫੇਰ ਤਾਂ ਚੜ ਗਿਆ।
ਹਾਂ, ਅੱਛਾ ਜੀ, ਠੀਕ ਹੈ।
ਹਾਂਜੀ, ਫੇਰ ਫਟਿਆ।
ਇਹ ਜ- ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਮਜ਼ਾਕ 'ਚ ਲੈ ਰਹੇ ਨੇ ਵੀ ਭਾਈ ਜੇ ਹਾਂ, ਜਿਹੜੇ ਕਹਿੰਦੇ ਲਾਈਟ ਗਈ ਆ, ਆਪਾਂ ਬਾਹਰ ਬੈਠਦੇ ਕੁਰਸੀਆਂ ਡਾਹ ਕੇ।
ਮਜ਼ਾਕ ਬੇਵਕੂਫ ਆ, ਸਦਾਈ ਆ ਲੋਕੀ। ਨਹੀਂ ਨਹੀਂ,
ਆ ਹੁਣ ਬਾਈ ਤੁਹਾਡੇ ਘਰ ਦੇ ਲਾਗੇ ਉਹ ਰਹਿੰਦਾ ਹੀ ਸੀ ਪ੍ਰਵਾਸੀ ਮਜ਼ਦੂਰ, ਕਿੰਨੀ ਸੱਟ ਲੱਗੀ ਆ ਉਹਦੇ?
ਹਾਂਜੀ, ਉਹ ਵਿਹੜੇ 'ਚ ਬੈਠਾ ਸੀ ਉਹ।
ਹਾਂਜੀ।
ਇਹੀ ਗੱਲ ਹੈ ਭਾਜੀ, ਬਾਹਰ ਤਾਂ ਬੈਠਣ ਦਾ ਮਾਹੌਲ ਹੀ ਨਹੀਂ ਸੀ ਇੰਨਾ ਜਾਣ ਕੇ ਹੋਇਆ ਜਿੱਦਾਂ
ਹਾਂ
ਸਰਕਾਰ ਦੀ ਐਡਵਾਈਜ਼ਰੀ ਆਉਂਦੀ ਆ,
ਇਹ।
ਹਾਂਜੀ, ਐਡਵਾਈਜ਼ਰੀ ਨੂੰ ਮੰਨਦੇ ਕਿਉਂ ਨਹੀਂ ਲੋਕ?
ਮੰਨਣਾ ਚਾਹੀਦਾ।
ਬੇਵਕੂਫ ਕਿਉਂ ਬਣਦੇ ਜਾ ਰਹੇ ਨੇ?
ਇਹ ਨਹੀਂ, ਇਹ ਗੱਲ ਗਲਤ ਆ। ਜੋ ਐਡਵਾਈਜ਼ਰੀ ਆਉਂਦੀ ਆ, ਲਾਈਟਾਂ ਆਫ ਕਰਨ ਦੀ ਆਉਂਦੀ ਆ, ਔਰ ਐਡਵਾਈਜ਼ਰੀ ਆ ਰਹੀ ਆ ਵੀ ਤੁਸੀਂ ਇਹ, ਅੰਦਰ ਸੋਵੋ, ਅੰਦਰ ਸੋਵੋ।
ਹੂੰ ਹੂੰ
ਕਿਉਂ ਆ ਜਿੱਦਾਂ ਮੈਂ ਦੇਖਿਆ, ਆਹ ਦੇਖਦੇ ਕੰਗਣੀਵਾਲ ਚ ਸ਼ਰਲੇ ਵੱਜੇ ਆ।
ਇਹ ਕੀ? ਹਾਂਜੀ ਹਾਂਜੀ।
ਇੱਕ ਜੇ ਕੋਈ ਬੰਦਾ ਬਾਹਰ ਹੋਊ ਤਾਂ ਇੱਕ ਇੱਥੇ ਦੱਸ ਦੇ ਭਈਏ ਦਾ ਹੋਇਆ ਹਨਾ।
ਉਹ ਉਹੀ ਉਹੀ ਆਪਾਂ ਬਾਈ ਜੀ, ਮਾਫ ਕਰਨਾ ਤੁਹਾਡੀ ਗੱਲ ਕੱਟ ਰਿਹਾ, ਮੈਂ ਇਹੀ ਦੱਸ ਰਿਹਾ ਸੀ ਸਾਡੇ ਸਰੋਤਿਆਂ ਨੂੰ ਕਿ ਉਹ ਸਾਹਮਣੇ ਕੰਧ ਦੇਖੋ, ਉਹ 'ਚ ਸੀਮੈਂਟ ਹੈ, ਰੇਤਾ ਹੈ, ਬਜਰੀ ਹੈ।
ਹਾਂ ਹਾਂ ਹਾਂ
ਜੇ ਉਹ ਚੀਜ਼ ਇੰਨੀ ਪਾਟ ਸਕਦੀ ਹੈ, ਇੰਨੀਆਂ ਲੱਗ ਸਕਦੀਆਂ ਨੇ, ਤਾਂ ਇੱਕ ਬੰਦੇ ਦੇ ਸਰੀਰ ਨੂੰ ਕੀ?
ਤੇ ਬੰਦੇ ਦਾ ਸਰੀਰ ਕੁਛ, ਬੰਦੇ ਦਾ ਸਰੀਰ ਤਾਂ ਕੁਛ ਵੀ ਨਹੀਂਗਾ, ਬੰਦੇ ਦਾ ਸਰੀਰ ਕੁਛ ਨਹੀਂ।
ਹਾਂ ਹਾਂ
ਇਹ ਜੋ ਗੱਲ ਕੀ ਪ੍ਰਸ਼ਾਸਨ ਵੱਲੋਂ ਐਡਵਾਈਜ਼ਰੀ ਆਉਂਦੀ ਆ ਹਨਾ, ਉਹ ਮੰਨਣਾ ਚਾਹੀਦਾ।
ਹੂੰ ਹੂੰ
ਇਹ ਸਿਆਣਪ ਨਹੀਂ ਗੀ ਵੀ ਜੇ ਤੁਸੀਂ ਕਹੋ ਵੀ ਅਸੀਂ ਬਾਹਰ ਬਹਿਣਾ, ਬਾਹਰ ਸੌਣਾ, ਅਸੀਂ ਲਾਈਟ ਨਹੀਂ ਬੁਝਾਉਣੀ, ਇਹ ਤਾਂ ਆਪਣੇ ਆਪ ਨਾਲ ਵੀ ਧੋਖਾ ਆ।
ਹਾਂ
ਆਪਣੇ ਆਪ ਨਾਲ ਵੀ ਧੋਖਾ ਹੈ ਤਾਂ ਤੁਸੀਂ ਹੋਰ ਬਾਕੀਆਂ ਨਾਲ ਵੀ ਧੋਖਾ ਕਰਦੇ ਆ। ਕਿਤੇ ਨੁਕਸਾਨ ਹੋ ਸਕਦਾ, ਚਲੋ ਵਾਹਿਗੁਰੂ ਨਾ ਕਰੇ ਕਿਸੇ ਦਾ ਨੁਕਸਾਨ, ਤੇ ਇਹ ਐਡਵਾਈਜ਼ਰੀ ਮੰਨਣੀ ਚਾਹੀਦੀ ਆ।
ਹਾਂ। ਅੱਛਾ, ਇਸ ਗੱਲ ਤੇ ਚਾਨਣਾ ਪਾਇਓ ਕਿ ਆਮ ਜਨ ਸਧਾਰਨ ਵਿਅਕਤੀ, ਪੰਜਾਬ 'ਚ ਰਹਿਣ ਵਾਲਾ, ਭਾਰਤ 'ਚ ਰਹਿਣ ਵਾਲਾ ਜੰਗ ਚਾਹੁੰਦਾ ਹੈ?
ਕਿ ਇਹ ਜੰਗ ਨਹੀਂ, ਜੰਗ ਤਾਂ ਦੇਖੋ ਲੜਾਈ ਦਾ ਤਾਂ ਬਈ ਕੋਈ ਨਹੀਂ ਚਾਹੁੰਦਾ, ਲੜਾਈ ਕੋਈ ਨਹੀਂ ਚਾਹੁੰਦਾ, ਕੋਈ ਵੀ ਨਾ ਅਸੀਂ ਚਾਹੁੰਦੇ ਆ, ਨਾ ਮਤਲਬ ਕਿ ਕੋਈ ਵੀ ਦੇਸ਼ ਨਹੀਂ ਲੜਾਈ ਚਾਹੁੰਦਾ।
ਜੰਗ ਚਾਹੁੰਦਾ ਹੈ? ਹੂੰ
ਔਰ ਇੰਡੀਆ ਦੀ ਤਾਂ ਇਹ ਗੱਲ ਹੈਗੀ ਆ ਵੀ ਅਸੀਂ ਪੀਸ ਨਾਲ ਰਹਿਣਾ ਚਾਹੁੰਦੇ ਆ, ਪਰ ਜੇ ਸਾਡੇ ਤੇ ਥੋਪੀ ਜਾਵੇ, ਜੋ ਸਾਡੇ ਉਹ ਮਤਲਬ ਕਿ ਛੱਬੀ ਉਹ ਜਵਾਨ ਮਾਰੇ ਆ, ਤੇ ਫੇਰ ਥੋਪਣ ਵਾਲੀ ਗੱਲ ਆ।
ਹੂੰ ਹੂੰ ਹੂੰ
ਵੀ ਥੋਪੀ ਜਾਵੇ ਤਾਂ ਫੇਰ ਤਾਂ ਇੱਕ ਕਹਾਵਤ ਆ ਵੀ ਜੇ ਤੁਸੀਂ ਪੀਸਫੁਲੀ ਰਹਿਣਾ ਚਾਹੁੰਦੇ ਆ ਤਾਂ ਜੰਗ ਲਈ ਤਿਆਰ ਰਹੋ।
ਹੂੰ
ਅਗਲਾ ਡਰੇ ਵੀ ਇਹਨਾਂ ਨੂੰ ਛੇੜਿਆ ਤਾਂ ਸਾਨੂੰ ਇਹ ਪੈਣਗੇ, ਤੇ ਇਹਨਾਂ ਤਾਂ ਕਰਨਾ ਹੀ ਪੈਣਾ ਸੀਗਾ ਜੋ ਇਹ ਸਾਡੇ ਮਤਲਬ ਕਿ ਹਕੂਮਤ ਕਰ ਰਹੀ ਆ, ਇਹਨਾਂ ਦਾ ਕਰਨਾ ਪੈਣਾ। ਤੇ ਹੁਣ ਜੋ ਨੁਕਸਾਨ ਹੋਇਆ, ਇੱਕ ਉਹ ਜਿਹੜੀ ਇੱਕ ਕੁੜੀ ਸੀਗੀ, ਉਹ ਇੱਕ ਸੈਕੰਡ ਲੈਫਟੀਨੈਂਟ ਨੇਵੀ ਦਾ, ਜਦੋਂ ਉਹਨੂੰ ਮਾਰਿਆ, ਉਹ ਦੁਨੀਆ ਭਰ ਦੇ ਵਿੱਚ ਉਹ ਪਾਪੂਲਰ ਹੋਈ, ਉਹ ਜਿਹੜੀ ਸੀ ਉਹਦੀ ਫੋਟੋ, ਉਹ ਲੇਡੀ ਕੋਲ ਵਿਚਾਰੀ ਬੈਠੀ ਆ, ਤੇ ਉਹ ਇਸ ਵੇਲੇ ਇਸ ਸਾਲ ਦੀ ਸਭ ਤੋਂ ਦੁਖਦਾਈ ਫੋਟੋ ਉਹ ਸੀ।
ਹੂੰ ਹਾਂਜੀ ਹਾਂਜੀ। ਹੂੰ।
ਸਾਰਿਆਂ ਨੂੰ ਇਨਸਾਨੀਅਤ ਦਾ ਕਤਲ ਹੋਇਆ ਉੱਥੇ।
ਪਰ ਸਰ, ਆਪਰੇਸ਼ਨ ਸਿੰਦੂਰ ਆਪਾਂ ਇਹਨੂੰ ਨਾਮ ਦਿੱਤਾ ਹੈ ਕਿ ਸਿੰਦੂਰ ਜਿਹੜੇ ਉਜੜੇ ਨੇ ਆਪਾਂ ਉਹਨਾਂ ਦਾ ਬਦਲਾ ਲੈਣਾ ਹੈ, ਪਰ ਹੁਣ ਕਿੰਨੇ ਸਿੰਦੂਰ ਉਜੜਨਗੇ ਜਦੋਂ ਇਹ ਗੱਲ ਗਾਂਹ ਵੱਧ ਗਈ?
ਦੇਖੋ ਤੁਹਾਡੀ ਗੱਲ ਠੀਕ ਆ, ਇਹ ਤਾਂ ਜਿਹੜਾ ਮੁਲਕ ਦੂਜਾ ਮੁਲਕ ਆ ਉਹਨੂੰ ਵੀ ਚਾਹੀਦਾ, ਵੀ ਅਸੀਂ ਆ ਹਾਂ, ਉਹਨੂੰ ਵੀ ਸਮਝਣਾ ਚਾਹੀਦਾ।
ਹਾਂ
ਲੜਾਈ ਤੇ ਰੱਖਿਆ ਤਾਂ ਕੁਝ ਨਹੀਂ, ਅਸੀਂ ਇਸ ਨਹੀਂ ਕਹਿੰਦੇ ਵੀ ਲੜਾਈ ਲੱਗੇ, ਜ਼ੋਰ ਨਾਲ ਲੱਗੇ, ਪਰ ਜਿੱਲੇ ਸਾਡੇ ਤੇ ਤੁਸੀਂ ਥੋਪੂਗੇ, ਤੁਸੀਂ ਮੰਨੂਗੇ ਨਹੀਂ, ਤਾਂ ਫੇਰ ਤਾਂ ਭਾਈ ਸ਼ਰੀਫ ਬੰਦਾ ਵੀ ਗੁੱਸੇ 'ਚ ਆਉਂਦਾ ਹੀ ਆਉਂਦਾ ਆ। ਕਿੰਨਾ ਕੁ ਚਿਰ ਦੇਖ ਲਵਾਂਗੇ? ਇਹ ਇਹ ਬਹੁਤਾ ਇਹਨਾਂ ਦਾ ਇਹ ਹੀ ਸੀਗਾ। ਪਹਿਲਾਂ ਉਹ ਇੱਕ ਸੀਆਰਪੀ ਵਾਲੇ ਮਾਰੇ ਸੀਗੇ, ਫੇਰ ਕੁਛ ਸਰਦਾਰ ਮਾਰੇ ਸੀਗੇ। ਇਦਾਂ ਦੀਆਂ ਨਿੱਕੀਆਂ ਮੋਟੀਆਂ ਇਹ ਘਟਨਾ ਕਰਦੇ ਰਹਿੰਦੇ ਆ। ਜ- ਉੱਥੇ ਜੇ ਐਂਡ ਕੇ ਦੇ ਵਿੱਚ ਤਾਂ ਹੁੰਦੀਆਂ ਰਹਿੰਦੀਆਂ, ਜੇ ਕੇ ਜੇ ਐਂਡ ਕੇ ਚ ਹੁਣ ਵੀ ਇਹ ਨਹੀਂ, ਤੇਰਾਂ ਚੌਦਾਂ ਜਿਹੜੇ ਆ ਗੁਰਦੁਆਰੇ 'ਚ ਵੀ ਹੋਇਆ, ਉਹ ਮਾਰੇ ਆ।
ਹਾਂਜੀ, ਪੁੰਛ
ਪੁੰਛ ਮਾਰਿਆ। ਇਦਾਂ ਨਹੀਂ ਚਾਹੀਦਾ। ਤੇ ਉਹ 'ਚ ਪਤਾ ਨਹੀਂ ਕੀ ਗੱਲ ਆ, ਇਹਨਾਂ ਨੂੰ ਲੋਕਾਂ ਨੂੰ ਖਰੇ ਸਮਝ ਨਹੀਂ ਆਉਂਦੀ। ਤੇ ਇਦਾਂ ਨਹੀਂ, ਅਸੀਂ ਤਾਂ ਵੀ ਜਿਹੜਾ ਇੰਡੀਆ
ਪਰ ਜਿਹੜਾ ਸ਼ਾਸਕ ਹੈ ਜਨਾਬ, ਉਹਦਾ ਤਾਂ ਪੁੱਤ ਆਪਾਂ ਪਹਿਲਾਂ ਹੀ ਦੇਖਦੇ ਹਾਂ, ਅਮਰੀਕਾ, ਕੈਨੇਡਾ, ਇੰਗਲੈਂਡ ਵਰਗੇ ਦੇਸ਼ਾਂ ਦੇ ਵਿੱਚ ਸੈੱਟ ਨੇ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਈਵਨ ਆਪਾਂ ਪਾਕਿਸਤਾਨ ਦੀ ਗੱਲ ਵੀ ਕਰ ਲਈਏ ਤਾਂ ਭੁੱਟੋ ਵਰਗਿਆਂ ਨੇ ਆਪਣੇ ਜਿੰਨੇ ਜੀ ਸੀ ਪਹਿਲਾਂ ਹੀ ਕੱਢ ਦਿੱਤੇ ਦੇਸ਼ ਦੇ ਵਿੱਚੋਂ। ਆਮ ਜਨਸਧਾਰਨ ਵਿਅਕਤੀ ਮਰਨ ਲਈ ਹੈ ਤੇ ਜਿਹੜੇ ਇਹ ਨੇ ਸੋ ਕੋਲਡ ਇਲੀਟ ਕਹਿ ਲਈਏ ਆਪਾਂ ਇਹਨਾਂ ਨੂੰ, ਇਹ ਆਨੰਦ ਲੈਂਦੇ ਨੇ ਹੋਰ ਦੇਸ਼ਾਂ ਦੇ ਵਿੱਚ ਬਹਿ ਕੇ ਜੰਗ ਦੀਆਂ ਸਿਰਫ ਖਬਰਾਂ ਦੇਖ ਕੇ।
ਦ- ਨਹੀਂ, ਤੁਹਾਡੀ ਗੱਲ ਠੀਕ ਹੈ। ਚੱਲੇ ਕਿਸੇ ਤੇ ਜ਼ਿੰਮੇਵਾਰੀ ਹੁੰਦੀ ਆ ਨਾ, ਜ਼ਿੰਮੇਵਾਰੀ ਚਲੋ ਇਸ ਵੇਲੇ ਮੋਦੀ ਸਾਹਿਬ ਤੇ ਜ਼ਿੰਮੇਵਾਰੀ ਆ। ਜ- ਜਲੇ ਇਹਦਾ ਹੋਇਆ, ਕਈ ਸਿਆਸੀ ਲੋਕ ਆ ਜਿਹੜੇ ਇਸ ਵੇਲੇ ਮੋਦੀ ਸਾਹਿਬ ਦੇ ਪੋਲੀਟੀਕਲ ਤੌਰ ਤੇ ਉਹਨਾਂ ਦੇ ਆਪੋਜੀਸ਼ਨ 'ਚ ਆ, ਇਸ ਵੇਲੇ ਸਾਰੇ ਇੱਕ ਇੱਕ ਹੋਏ ਆ, ਇੱਕ ਹੋਏ ਆ।
ਉਹ ਤਾਂ ਨੈਸ਼ਨਲਿਜ਼ਮ ਦੀ ਗੱਲ ਆ ਗਈ।
ਨੈਸ਼ਨਲਿਜ਼ਮ ਆ ਗਈ ਹੈ ਨਾ। ਤੇ ਜਿੱਲੇ ਕਿਸੇ ਤੇ ਜ਼ਿੰਮੇਵਾਰੀ ਪੈਂਦੀ ਹੈ, ਇਹ ਜਿਹੜਾ ਰਿਵਾਜ ਤੁਸੀਂ ਕਿਹਾ ਹੈ ਨਾ, ਹੁਣ ਦੇਖੋ ਜਿਹੜਾ ਪਾਕਿਸਤਾਨ ਦਾ ਬਾਜਵਾ ਸੀ, ਜਨਰਲ ਸੀਗਾ, ਉਹਨੇ ਇੰਨਾ ਕੁ ਪੈਸਾ ਲੈ ਕੇ ਇੰਗਲੈਂਡ ਜਾ ਕੇ ਸੈੱਟ ਹੋ ਗਿਆ।
ਹਾਂਜੀ ਹਾਂਜੀ
ਠੀਕ ਆ। ਆ ਮੁਸ਼ੱਰਫ ਸੀ, ਐਰਾ ਵਗੈਰਾ ਸਭ ਚੱਲ ਗਏ। ਹਜੇ ਆਪਣੇ ਇੰਡੀਆ ਵਿੱਚ ਤਾਂ ਕੋਈ ਇਦਾਂ ਦੀ ਗੱਲ ਨਹੀਂ ਮੈਂ ਸੁਣਨ ਚ ਆਈ, ਨਾ ਮੈਂ ਦੇਖੀ, ਨਾ ਮੈਂ ਪੜ੍ਹੀ ਆ। ਤੇ ਇੱਧਰ ਤਾਂ ਹੈ ਠੀਕ ਆ, ਪਰ ਨਹੀਂ, ਹਿੰਦੁਸਤਾਨੀ ਜਿਹੜੇ ਆ, ਮਤਲਬ ਕਿ ਇਹਨਾਂ 'ਚ ਜਜ਼ਬਾ ਆ, ਸਾਡਾ ਇਤਿਹਾਸ ਇਦਾਂ ਦਾ ਆ, ਕੋਈ ਗੱਲ ਨਹੀਂ। ਦੇਸ਼ ਪੰਜਾਬ ਦਾ ਤਾਂ ਕਿਆ ਬਾਤਾਂ, ਪੰਜਾਬ ਦੇ ਬਾਰੇ ਤਾਂ ਕੋਈ ਕਹਿ ਨਹੀਂ ਸਕਦਾ।
ਖਾਸ ਤੌਰ ਤੇ ਪੰਜਾਬ ਦਾ ਇਤਿਹਾਸ।
ਪੰਜਾਬ ਤਾਂ ਮ- ਮਤਲਬ ਕਿ ਸਾਰੇ ਦੁਨੀਆ 'ਚ ਮਸ਼ਹੂਰ ਆ, ਸਿੱਖ ਮਸ਼ਹੂਰ ਆ, ਇਹਨਾਂ ਦੀਆਂ ਜਿਹੜੀਆਂ ਸਿੱਖ ਯੂਨਿਟ ਆ ਉਹ ਮਸ਼ਹੂਰ ਆ। ਉਹ ਕੋਈ ਗੱਲ ਨਹੀਂ, ਇਹ ਤਾਂ ਹੈ- ਹੈ ਆ, ਏਡੀ ਕੋਈ ਗੱਲ ਨਹੀਂ, ਦੇਸ਼ ਨਾਲ ਖੜੇ ਆ ਜੀ।
ਠੀਕ ਹੈ।
ਹੋਰ ਹੁੰਦਾ ਹੈ, ਹਾਂ।
ਹੁਣ ਮੌਜੂਦਾ ਹਾਲਾਤ ਜਾਣ ਲੈਂਦੇ ਆ। ਬਾਈ, ਤੁਸੀਂ ਰਾਤ ਸਮੇਂ ਇੱਥੇ ਸੀ ਜਦੋਂ ਸਾਰਾ ਕੁਝ ਵਾਪਰਿਆ?
ਹਾਂਜੀ ਹਾਂਜੀ, ਮੈਂ ਜੀ ਰਾਤ ਇੱਥੇ ਹੀ ਸੀਗਾ।
ਅੱਛਾ, ਕਿਵੇਂ ਦਾ ਉਹ ਐਕਸਪੀਰੀਅੰਸ ਸੀ? ਕਦੋਂ ਤੁਹਾਨੂੰ ਪਤਾ ਲੱਗਦਾ ਹੈ? ਸਭ ਤੋਂ ਪਹਿਲਾਂ ਹੀ ਤਸਵੀਰ ਬਾਹਰ ਆ ਕੇ ਤੁਸੀਂ ਦੇਖੀ ਹੋਊ ਜਾਂ ਤੁਸੀਂ ਬਾਹਰ ਹੀ ਮੌਜੂਦ ਹੋਵੋਗੇ, ਕੀ ਸੀ ਉਸ ਤੇ ਜ਼ਰਾ ਚਾਨਣਾ ਪਾਇਓ।
ਕੁਛ ਨਹੀਂ ਭਾਜੀ, ਅਸੀਂ ਅੰਦਰ ਸੁੱਤੇ ਪਏ ਸੀ। ਮੈਂ ਲਾਸਟ ਰੂਮ 'ਚ ਲੰਮਾ ਪਿਆ ਸੀ, ਹਾਂ, ਸੁੱਤਾ ਪਿਆ ਸੀਗਾ, ਬਾਰਾਂ ਕੁ ਵਜੇ ਸੁੱਤਾ ਹੋਣਾ, ਤੇ ਬਾਅਦ ਵਿੱਚ ਧਮਾਕਾ ਇੰਨੀ ਜ਼ੋਰ ਨਾਲ ਹੋਇਆ, ਸਾਡੇ ਸਾਰੇ ਦਰਵਾਜ਼ੇ ਇਦਾਂ ਖੜਕੇ ਜਿੱਦਾਂ ਭੁਚਾਲ ਆਇਆ ਹੁੰਦਾ ਨਾ।
ਸੌਂ ਗਏ ਸੀ, ਠੀਕ ਹੈ।
ਤੇ ਜਦੋਂ ਅਸੀਂ ਦੇਖਿਆ ਬਾਹਰ ਆ ਕੇ, ਸਾਡੇ ਇੱਥੇ ਧੂੰਆਂ ਧੂੰਆਂ ਜਿਹਾ ਹੋਇਆ ਸੀਗਾ, ਤੇ ਨਾਲੇ ਅਸੀਂ ਉਹ ਜਿਹੜਾ ਸੀਗਾ ਡਰੋਨ ਦਾ ਹਿਸਾਬ ਕਿਤਾਬ, ਜੋ ਵੀ ਮਲਬਾ ਸੀਗਾ, ਹਾਂਜੀ, ਜੋ ਵੀ ਸੀ, ਹਾਂਜੀ, ਉਹ ਫਿਰ ਅਸੀਂ ਇੱਥੋਂ ਚੱਕ ਕੇ ਸਾਈਡ ਨੂੰ ਕਰਤੀ ਕਿ ਇੱਥੇ ਕਿਤੇ ਵਿਸਫੋਟ ਨਾ ਹੋ ਜਾਵੇ ਫੇਰ।
ਕੋਈ ਵੀ ਧਮਾਕਾ ਖੇਜ਼। ਹਾਂ, ਠੀਕ ਹੈ।
ਤੇ ਉਸ ਤੋਂ ਬਾਅਦ ਸਰ ਅਸੀਂ ਪਤਾਰੇ ਪੁਲਿਸ ਆਪਣੀ ਜਿਹੜੀ ਚੌਂਕੀ ਲੱਗਦੀ ਆ, ਉਹਨੂੰ ਅਸੀਂ ਕਾਲ ਕੀਤੀ ਤੇ ਉਹ ਫਟਾਫਟ ਸਾਡੇ ਕੋਲ ਅੱਧੇ ਘੰਟੇ ਦੇ ਵਿੱਚ ਵਿੱਚ ਪਹੁੰਚ ਗਏ।
ਤੇ ਬਾਕੀ ਆ ਜੋ ਵੀ ਹੋਣ ਡਿਆ ਆ ਪੰਜਾਬ ਤੇ ਜੀ, ਆਪਾਂ ਤਾਂ ਸਾਨੂੰ ਸਰਕਾਰ ਅੱਜ ਕਹੇ ਅਸੀਂ ਤਾਂ ਤਿਆਰ ਬਰ ਤਿਆਰ ਆ ਜਾਣ ਨੂੰ, ਜਦੋਂ ਕਹਿ ਤਾ ਅਸੀਂ ਤੁਰ ਪੈਣਾ।
ਹੂੰ ਹੂੰ
ਇਹਦੇ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਅਸੀਂ ਵੀ ਡਰਦੇ ਹਾਂ ਜਾਂ ਕਿੱਦਾਂ।
ਹੂੰ
ਸਾਡਾ ਸਾਰਾ ਪਿੰਡ ਬਹੁਤ ਦਲੇਰੀ ਨਾਲ ਸਾਰਾ ਕੁਛ ਹੈਂਡਲ ਕਰ ਰਿਹਾ। ਬਾਕੀ ਜੇ ਸਾਡੀ ਕਿਤੇ ਲੋੜ ਪਈ, ਆਪਾਂ ਤਿਆਰ ਬਰ ਤਿਆਰ ਹਾਂ, ਜਦੋਂ ਮਰਜ਼ੀ ਆਵਾਜ਼ ਮਾਰ ਲੈਣ।
ਹੂੰ ਸਹੀ ਗੱਲ ਹੈ।
ਹਾਂਜੀ ਹਾਂਜੀ।
ਤੇ ਤੁਹਾਡੇ ਘਰ ਚ ਕਿੰਨ ਹਾਂ
ਪੰਜਾਬ ਲਈ ਪੰਜਾਬ ਲਈ ਆਪਾਂ ਕੁਛ ਵੀ ਕਰ ਸਕਦੇ, ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ ਜੇ ਪੰਜਾਬ ਦੀ ਗੱਲ ਆਉਂਦੀ ਆ ਤਾਂ।
ਹੂੰ ਪਰ ਜਿਹੜੀ ਇਹ ਗੱਲ ਕਹੀ ਜਾ ਰਹੀ ਕਿ ਦੋਨੋਂ ਪਾਸਿਓਂ ਪੰਜਾਬ ਹੀ ਨੁਕਸਾਨਿਆ ਜਾ ਰਿਹਾ, ਗੁਜਰਾਤ 'ਚ ਕਿਉਂ ਨਹੀਂ ਗੱਲ ਹੁੰਦੀ, ਰਾਜਸਥਾਨ 'ਚ ਇਹੋ ਜਿਹੀ ਕਿਉਂ ਨਹੀਂ ਗੱਲ ਹੁੰਦੀ?
ਜੀ
ਰਾਜਸਥਾਨ 'ਚ ਚਲੋ ਨੋ ਡਾਊਟ ਰਾਤੀ ਕੁਝ ਹਮਲੇ ਹੋਏ ਨੇ, ਪਰ ਗੁਜਰਾਤ ਇੰਨਾ ਸੇਫ ਕਿਉਂ ਹੈ?
ਜੀ ਜੀ ਜੀ।
ਕਹਿੰਦੇ ਉਹ ਬਿਜ਼ਨਸ ਹੱਬ ਬਣਾਈ ਹੋਈ ਹੈ ਤੇ ਇਧਰੋਂ ਲੜਾਈ ਲਾਈ ਹੈ।
ਉਹ ਸਰ ਉਹ ਬਿਲ ਬਿਲਕੁਲ ਬਿਲਕੁਲ, ਇਹ ਸਾਡੇ ਆਪਣੇ ਵਰਗੇ ਆਮ ਲੋਕਾਂ ਤੇ ਇਹ ਕਰਦੇ, ਕਿਉਂਕਿ ਪੰਜਾਬ ਇੱਕ ਅੰਨਦਾਤਾ, ਇਹ ਸਾਰਿਆਂ ਨੂੰ ਕਮਾ ਕੇ ਆਪਣਾ ਕਣਕ ਚੌਲ ਸਾਰਾ ਕੁਛ ਉਗਾ ਕੇ ਦੇਣ ਵਾਲਾ ਆ।
ਹੂੰ
ਪਰ ਇਹ ਜਿੱਥੇ ਵੱਡੇ ਮਗਰਮੱਛ ਬੈਠੇ ਆ, ਇਹ ਉੱਧਰ ਨੂੰ ਨਹੀਂ ਜਾਂਦੇ। ਇਹ ਸਾਡੇ ਮਾੜੇ ਲੋਕ ਜਿਹੜੇ ਇੱਥੇ ਬੈਠੇ ਆ ਵਿਚਾਰੇ, ਉਹਨਾਂ 'ਤੇ ਹਮਲਾ, ਉਹਨਾਂ 'ਤੇ ਆਪਣੀ ਜ਼ੋਰ ਅਜ਼ਮਾਇਸ਼ ਕਰਨ ਡਏ ਆ ਜੀ।
ਹੂੰ ਹੂੰ ਜੀ ਜੀ।
ਹਾਂਜੀ।
ਸੋ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਜਿਹੜੀ ਜੰਗ ਦੀ ਮੈਂ ਗੱਲ ਕੀਤੀ ਕਿ ਆਮ ਜਨ ਸਧਾਰਨ ਵਿਅਕਤੀ ਜੰਗ ਚਾਹੁੰਦਾ, ਤੁਸੀਂ ਜੰਗ ਚਾਹੁੰਦੇ ਹੋ ਵੀ ਆਹ ਜੋ ਕੁਝ ਸੰਧੂਰ ਆਪਰੇਸ਼ਨ ਕੀਤਾ ਜਾ ਰਿਹਾ ਉਹਦੇ ਤਹਿਤ?
ਨਹੀਂ,
ਪਹਿਲਾਂ ਚਲੋ ਪਹਿਲਗਾਮ 'ਚ ਜੋ ਕੁਝ ਹੋਇਆ ਉਹਦੀ ਤਾਂ ਸਾਰੇ ਨਿੰਦਾ ਕਰ ਰਹੇ ਨੇ, ਪਰ ਉਹਦੇ ਬਦਲੇ 'ਚ ਹੁਣ ਹੋਰ ਸੰਧੂਰ ਜਿਹੜੇ ਉੱਜੜ ਰਹੇ ਨੇ, ਚਾਹੁੰਦੇ ਹੋ ਤੁਸੀਂ?
ਹਾਂਜੀ, ਉਹ ਔਖਾ, ਗਰੀਬ ਜਨਤਾ ਉੱਜੜ ਰਹੀ ਆ।
ਹੂੰ
ਹੁਣ ਏਦਾਂ ਹੀ ਬਿਆਸ ਪਿੰਡ ਆਏ ਆ, ਉਹ ਵਿਚਾਰੇ ਕਾਰਗਲ ਚ ਉੱਥੇ ਸੀਗੇ, ਜੰਮੂ ਕਸ਼ਮੀਰ।
ਹੂੰ
ਉਹ ਇੱਕ ਘਰ ਦੇ ਚਾਰ ਬੰਦੇ ਆ, ਦੇਖ ਲਓ, ਇੱਕ ਪਿਓ, ਪੁੱਤ, ਗਾਂ ਦੋ ਮੁੰਡੇ, ਸਾਰੇ ਉੱਥੇ ਹੀ ਸੀ ਅਫਸਰ ਬਣਿਓ।
ਹੂੰ ਅੱਛਾ,
ਉਹ ਚਾਰੇ ਹੀ ਮੁੱਕ ਗਏ, ਚੌਂ ਦੀਆਂ ਲਾਸ਼ਾਂ ਆਈਆਂ ਤੇ ਉਹ ਵਿਚਾਰੀਆਂ ਰੋਂਦੀਆਂ ਫਿਰਦੀਆਂ।
ਸ਼ਹੀਦ
ਹਾਂਜੀ, ਸ਼ਹੀਦ ਹੋ ਗਏ। ਤੇ ਗਰੀਬ ਜਨਤਾ ਸ਼ਹੀਦ ਖਾਣਾ ਬਹੁਤ ਔਖਾ।
ਸ਼ਹੀਦ ਕਹਾਉਣਾ ਸੌਖਾ ਹੈ।
ਉਹ ਚਾਰ ਦੀਆਂ ਚਾਰ ਹੀ ਰੰਡੀਆਂ ਹੋ ਗਈਆਂ।
ਹੂੰ
ਕਿੰਨਾ ਔਖਾ, ਘਰ ਦੇ ਵਿੱਚ ਕੋਈ ਬੰਦਾ ਨਹੀਂ ਰਹਿ ਗਿਆ। ਏਦਾਂ ਹੀ ਹੋਣਾ, ਗਰੀਬ ਜਨਤਾ ਮਰਦੀ ਆ।
ਪਰ ਫਿਰ ਬਾਅਦ ਚੋਂ ਬਦਨਾਮ ਪੰਜਾਬ ਨੂੰ ਕਰਦੇ ਨੇ ਕਿ ਪੰਜਾਬ 'ਚ ਨਸ਼ਾ ਬਹੁਤ, ਪੰਜਾਬ 'ਚ ਇਹ, ਪੰਜਾਬ ਤਾਂ ਉੜਦਾ ਪੰਜਾਬ ਹੈ।
ਪੰਜਾਬ ਨੂੰ ਕਰਦੇ ਆ।
ਆ ਜਦੋਂ ਪੰਜਾਬ ਫਿਰ ਜਾ ਕੇ ਬਾਰਡਰਾਂ ਤੇ ਲੜਦਾ ਉਦੋਂ ਨਹੀਂ ਦੀਦਾ।
ਉਦੋਂ ਨਹੀਂ ਦੀਦਾ, ਉਦੋਂ ਨਹੀਂ ਉਹਨਾਂ ਨੂੰ ਦੀਦੇ।
ਹਾਂ ਹੂੰ ਹੂੰ
ਉਦੋਂ ਮਗਰਮੱਛ ਹੋਰ ਬਥੇਰੇ ਬੈਠੇ ਆ, ਉਹਨਾਂ ਤੇ ਤਾਂ ਬੰਬ ਡਿੱਗਦੇ ਨਹੀਂ, ਗਰੀਬ ਜਨਤਾ ਤੇ ਡਿੱਗਦੇ ਆ।
ਹੂੰ
ਇਹ ਕਿਉਂ? ਇਹ ਸਾਨੂੰ ਜਵਾਬ ਦੇਣ ਨਾ ਉਧਰੋਂ।
ਸਿਆਸਤਦਾਨਾਂ ਬਾਰੇ ਸਿਆਸਤਦਾਨਾਂ ਬਾਰੇ ਕੀ ਕਹੋਗੇ, ਜਿਹੜੇ ਸਿਆਸਤਦਾਨ ਨੇ ਜਿਹੜੇ ਮੀਟਿੰਗਾਂ ਕਰ ਲੈਂਦੇ ਨੇ ਅੰਦਰ ਬੈਠ ਕੇ?
ਅਗਲੇ ਮੀਟਿੰਗਾਂ ਕਰ ਲੈਂਦੇ ਆ, ਚਲੋ ਜੀ ਆਪਾਂ ਸਾਡੇ ਤੇ ਕਿਹੜਾ ਬੰਬ ਡਿੱਗਣੇ ਕਹਿਣਾ, ਡਿੱਗਣੇ ਤਾਂ ਜਨਤਾ ਗਰੀਬ ਤੇ ਆ, ਉਹਨਾਂ ਤੇ ਨਹੀਂ ਡਿੱਗਣੇ।
ਹਾਂ ਹਾਂ
ਉਹਨਾਂ ਤੇ ਡਿੱਗੇ ਇੱਕ ਵਾਰੀ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਏਦਾਂ ਆਹ ਹਾਲਤ ਹੁੰਦੀ ਆ, ਫੇਰ ਪਤਾ ਲੱਗੇ।
ਹੂੰ ਉਹਨਾਂ ਦੇ ਆਪ ਦੇ ਬੱਚੇ ਤਾਂ ਅਮਰੀਕਾ, ਕੈਨੇਡਾ, ਇੰਗਲੈਂਡ ਸੈੱਟ ਨੇ।
ਉਹ ਤਾਂ ਬਾਹਰ ਬੈਠੇ ਆ, ਉਹਨਾਂ ਤਾਂ ਜੇ ਇੱਥੋਂ ਵੀ ਜਾਣਾ ਬਚਣ ਦੇ ਲਈ ਪਲੇਨਾਂ ਦੇ ਵਿੱਚ ਚੱਲ ਜਾਣਾ ਆਪਣਿਆਂ 'ਚ ਹੀ।
ਹਾਂ
ਉਹਨੇ ਕਿਹੜਾ ਗੱਡੀਆਂ ਸਕੂਟਰਾਂ ਤੇ ਜਾਣਾ।
ਹਾਂ ਸਹੀ।
ਆਪਣੀ ਜਨਤਾ ਦੇ ਇੱਥੇ ਸਕੂਟਰਾਂ ਤੇ ਤੁਰ ਕੇ ਤੁਰੀ ਉਹ ਆ,
ਹੂੰ ਹੁਣ ਆਪ ਤੁਹਾਡੇ ਤੋਂ ਇਹ ਥੋੜੀ ਆਪਸ਼ਨ ਆ, ਆਪਣੇ ਵਰਗਿਆਂ ਤੋਂ ਇਹ ਥੋੜੀ ਆਪਸ਼ਨ ਆ ਵੀ ਇੱਥੇ ਅੱਜ ਹਮਲਾ ਹੋਇਆ, ਅਸੀਂ ਛੱਡ ਕੇ ਇੱਥੋਂ ਕਿਤੇ ਹੋਰ ਚੱਲ ਜਾਈਏ।
ਹੈ ਕਿ ਨਹੀਂ? ਛੱਡ ਕੇ ਤਾਂ ਚੱਲ ਜਾਈਏ, ਕਿੱਥੇ ਨੂੰ ਜਾਣਾ?
ਹਾਂ ਹਾਂ ਸਾਰੀ ਜ਼ਿੰਦਗੀ ਦੀ ਸੰਪਤੀ ਲਾਈ ਆ ਇੱਥੇ।
ਜਾਣਾ ਵੀ ਕਿੱਥੇ ਹੈ ਮੈਨੂੰ ਦੱਸੋ। ਫੇਰ ਇਹ ਤਾਂ ਆਪਣੇ ਘਰ ਪੱਕੇ ਆ, ਕਿੱਥੇ ਜਾਵਾਂਗੇ, ਕਿਹਦੇ ਕੋਲ ਜਾਵਾਂਗੇ?
ਹਾਂ ਹੂੰ
ਜੇ ਉੱਥੇ ਜਾ ਕੇ ਇਹ ਕੰਮ ਹੋ ਗਏ ਤਾਂ ਫੇਰ ਕਿੱਥੇ ਜਾਵਾਂਗੇ?
ਸਹੀ ਗੱਲ ਹੈ।
ਹੈ ਕਿ ਨਹੀਂ?
ਪਰ ਇਹ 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 ਵੀ ਦੱਸ ਦਿਓ, ਇਹ ਵੀ ਦਰਸ਼ਕਾਂ ਨੂੰ ਜ਼ਰੂਰ ਤੁਸੀਂ ਚਾਨਣਾ ਪਾ ਦਿਓ ਇੱਕ ਮਾਂ ਹੋਣ ਦੇ ਨਾਤੇ, ਕਿਉਂਕਿ ਬੱਚੇ ਸਮਝਦੇ ਨਹੀਂ, ਐਡਵਾਈਜ਼ਰੀ ਸਰਕਾਰ ਜਾਰੀ ਕਰੀ ਜਾਂਦੀ ਹੈ, ਬੱਚੇ ਹਨਾ ਜਿੱਦਾਂ ਹੀ ਬੱਤੀ ਜਿ- ਹਾਂ,
ਇਹ ਤਾਂ ਮਾਵਾਂ ਨੂੰ ਪਤਾ ਹੁੰਦਾ ਪੁੱਤ ਕਿੱਦਾਂ ਦੇ ਬੱਚੇ ਆ, ਬੱਚਿਆਂ ਨੂੰ ਕਿੱਦਾਂ ਪਾਲਣਾ ਤੇ ਕਿੱਦਾਂ ਬੜੇ ਕਰਨਾ ਤੇ ਕੀ ਕੁਛ ਕਰਨਾ।
ਇਹ ਬੱਤੀ ਜਿੱਦਾਂ ਹੀ ਜਾਂਦੀ ਆ, ਸਾਰੇ ਨੌਜਵਾਨ ਆ ਕੇ ਬਾਹਰ ਬਹਿ ਜਾਂਦੇ ਨੇ ਸੜਕਾਂ ਦੇ ਉੱਪਰ ਵੀ ਭਾਈ ਲਾਈਟ ਚੱਲ ਗਈ, ਆਪਾਂ ਫੋਨ ਚਲਾਈਏ ਬਾਹਰ ਬਹਿ।
ਨਹੀਂ ਬੈਠਣਾ ਚਾਹੀਦਾ, ਨਹੀਂ ਬੈਠ ਬਾਹਰ।
ਆ ਤੁਹਾਡੀ ਕੰਧ ਸਾਹਮਣੇ ਹੀ ਦੱਸ ਰਹੀ ਆ ਸਾਰਾ ਕੁਝ।
ਇਹ ਫੋਨਾਂ ਦੇ ਨਾਲ ਹੀ ਹੋਣਾ ਸਭ ਕੁਝ। ਉਹ ਭਈਆ ਪੂਰੀ ਨਹੀਂ ਚਲਾਉਂਦਾ ਸੀ,
ਅੱਛਾ ਜੀ, ਉਹ ਕਹੇ ਸਾਹਮਣੇ ਕੰਧ ਹੀ ਸਾਰਾ ਕੁਝ ਦੱਸ ਰਹੀ ਕਿੱਦਾਂ ਛਰਰੇ ਲੱਗੇ ਨੇ।
ਦੱਸਣ ਡਈ ਆ।
ਆਮ ਬੰਦਾ ਤਾਂ ਵੈਸੇ ਹੀ ਰਗੜਿਆ ਜਾਊ ਜੇ ਇੰਨੇ ਕੁ ਛਰਰੇ ਲੱਗ।
ਹਾਂ, ਬਹੁਤ। ਉਹ ਤਾਂ ਗਰੀਬ ਬੰਦਾ ਤਾਂ ਉੱਦੇ ਮਰ ਜਾਊ, ਇੱਕ ਰਹਿਣਾ ਲੱਗਣ ਤੇ ਮਰ ਜਾਣਾ।
ਹੂੰ,
ਇੰਨੇ ਖਤਰਨਾਕ ਰਹਿਣੇ ਆ।
ਸਹੀ ਗੱਲ ਹੈ। ਹਾਂ
ਅਸੀਂ ਤਾਂ ਹੁਣ ਦੇਖੇ, ਅੱਖੀਂ ਦੇਖਿਆ ਸਾਰਾ ਕੁਝ।
ਹਾਂ।
ਐਡੇ ਐਡੇ ਵੱਡੇ ਪਲੇਟਾਂ ਬੰਬਾਂ ਦੇ ਮੰਗ, ਐਡੀ ਬੜੀ ਐਡੇ ਐਡੀਆਂ ਸੀ।
ਇੱਕ ਵਾਰ ਦੇ ਲਈ ਕੀ ਲੱਗਾ ਜਦੋਂ ਸਾਰਾ ਕੁਝ ਹੋਇਆ, ਇੱਕ ਵਾਰ ਦੇ ਲਈ ਦਿਲ 'ਚ ਕੀ ਆਇਆ ਵੀ ਕੀ ਹੋ ਗਿਆ?
ਬਹੁਤ ਮਾੜਾ ਆਇਆ ਵੀ ਹੁਣ ਤਾਂ ਗਏ।
ਹਾਂ ਹਾਂ।
ਇਦਾਂ ਸੀ ਵੀ ਜੇ ਕੋਈ ਹੋਰ ਆ ਗਿਆ ਤਾਂ ਅਸੀਂ ਗਏ।
ਅੱਛਾ, ਤੇ ਫੌਜ ਤੇ ਪੁਲਿਸ ਮੌਕੇ ਤੇ ਪਹੁੰਚ ਕੇ ਸਹਿਯੋਗ ਕੀਤਾ ਉਹਨਾਂ ਨੇ?
ਹਾਂ, ਪੁਲਿਸ ਨੂੰ ਸੱਦਿਆ ਸੀ, ਉਹ ਆਈ, ਮਗਰ ਸਵੇਰੇ ਫੌਜੀ ਆਏ।
ਅੱਛਾ, ਫੌਜੀ ਆਏ ਤੇ ਉਹ ਫੌਜੀ ਉਹ ਸਮੱਗਰੀ ਨੂੰ ਨਾਲ ਲੈ ਗਏ।
ਹਾਂਜੀ, ਸਵੇਰੇ ਉਹ ਨਾਲ ਲੈ ਗਏ ਸਾਰਾ ਕੁਝ ਇਕੱਠਾ ਕਰ
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਇਹ ਕ- ਕੰਗਣੀਵਾਲ ਪਿੰਡ ਦੇ ਹਾਲਾਤ ਨੇ। ਸਾਡੀ ਤੁਹਾਨੂੰ ਇਹੀ ਤਾਕੀਦ ਹੈ ਕਿ ਜੇਕਰ ਤੁਸੀਂ ਵੀ ਕਿਤੇ ਧਮਾਕਾ ਖੇਜ਼ ਸਮੱਗਰੀ ਦੇਖਦੇ ਹੋ ਜਾਂ ਕਿ ਤੁਹਾਡੇ ਏਰੀਏ 'ਚ ਕਿਤੇ ਧਮਾਕਾ ਖੇਜ਼ ਸਮੱਗਰੀ ਡਿੱਗਦੀ ਹੈ ਤਾਂ ਕਿਰਪਾ ਕਰਕੇ ਉਹਨੂੰ ਹੱਥ ਪਾਉਣ ਨਾ ਜਾਓ। ਇਹ ਨਾ ਕੋਸ਼ਿਸ਼ ਕਰੋ ਵੀ ਭਾਈ ਮੈਂ ਇਹਦੇ ਨਾਲ ਫੋਟੋ ਕਰਾ ਲਵਾਂ, ਮੈਂ ਇਹਦੇ ਨਾਲ ਵੀਡੀਓ ਬਣਾ ਲਵਾਂ। ਇਹ ਕੋਈ ਇਹ, ਖਾਲਾ ਜੀ ਦਾ ਵਾੜਾ, ਇਹ ਕੋਈ ਐ ਨਹੀਂਗਾ ਵੀ ਭਾਈ ਤੁਸੀਂ ਇਹਨੂੰ ਸਟੇਟਸ ਲਾ ਕੇ ਤੇ ਚਾਰ ਵਿਊ ਖੱਟ ਲਓਗੇ ਤਾਂ ਚੰਗਾ ਹੋ ਜਾਊਗਾ।
ਇਹ ਕਰਕੇ ਕੱਟ ਲਓ। ਹਾਂਜੀ,
ਇਹ ਇਦਾਂ ਦੀ ਤਸਵੀਰ ਨਹੀਂ ਹੈ। ਇਹ ਜੰਗ ਦਾ ਮੈਦਾਨ ਜਦੋਂ ਚੀਜ਼ਾਂ ਬਣ ਜਾਂਦੀਆਂ ਨੇ ਤਾਂ ਸੀਰੀਅਸ ਹੋਣ ਦੀ ਲੋੜ ਹੁੰਦੀ ਹੈ। ਸੀਰੀਅਸ ਹੋ ਕੇ ਸੋਚੋ ਕਿ ਤੁਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਆਂਢ ਗੁਆਂਢ ਨੂੰ ਕਿਵੇਂ ਸੁਰੱਖਿਅਤ ਰੱਖਣਾ, ਕਿਵੇਂ ਬਚਾਉਣਾ।
ਕਿੱਦਾਂ ਬਚਾਉਣਾ, ਹਾਂਜੀ, ਰੱਖਣਾ।
ਇਹ ਸਾਰੀ ਗੱਲਬਾਤ ਸੀ ਕੰਗਣੀਵਾਲ ਦੇ ਵਿੱਚ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ, ਨਾਲ ਦੀ ਨਾਲ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਜੁੜੇ ਰਹੋ Punjabi Radio ਤੇ Punjabi ਟੀਵੀ ਯੂ ਐਸ ਏ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।